ਉਹ ਵਕੀਲ ਸਾਹਿਬ, ਉੱਪਰ ਵੀ ਵੇਖ ਲਓ, ਕਦੋਂ ਦੀ ਬੈਠੀ ਹੋਈ ਆ।
ਮੈਡਮ, ਮੈਂ ਕੇਸ ਦੇ ਵਿੱਚ ਖੁੱਭਿਆ ਪਿਆ।
ਤੁਸੀਂ ਇੱਧਰ ਕੇਸ ਦੇ ਵਿੱਚ ਖੁੱਭੇ ਪਏ ਹੋ, ਇੱਧਰ ਸਾਡਾ ਕੇਸ ਖਰਾਬ ਹੋ ਗਿਆ ਹੈ।
ਕੇਸ ਖਰਾਬ ਹੋ ਗਿਆ?
ਅੱਜ ਕੋਰਟ 'ਚ ਤਰੀਕ ਸੀਗੀ, ਤੁਸੀਂ ਆਏ ਨਹੀਂ।
ਤਲਾਕ ਵਾਲਾ?
ਹਾਂਜੀ।
ਓਹੋ, ਮੈਂ ਕਮੀਜ਼ 'ਚ ਹੀ ਤੁਰਿਆ ਫਿਰਦਾ, ਕੋਟ ਲੈ ਕੇ ਆਣਾ ਸੀ। ਓ ਮੁੰਸ਼ੀ, ਕੋਟ ਲੈ ਕੇ ਆ ਯਾਰ।
ਉਹ ਹੁਣ ਕੋਈ ਲੋੜ ਨਹੀਂ ਹੈਗੀ ਕੋਰਟ ਦੀ, 27 ਤਰੀਕ ਪੈ ਗਈ ਹੈ।
ਉਹ 27 ਤਰੀਕ ਨੂੰ ਠੀਕ ਹੈ, 27 ਤਰੀਕ ਨੂੰ ਮੈਂ ਕੋਰਟ 'ਚ ਤੁਹਾਨੂੰ ਕੋਟ ਪਾ ਕੇ ਮਿਲਾਂਗਾ।
ਨਹੀਂ ਨਹੀਂ, ਮੈਂ ਆਪਣੇ ਘਰ ਵਾਲੇ ਨੂੰ ਇੰਨਾ ਟਾਈਮ ਬਰਦਾਸ਼ਤ ਨਹੀਂ ਕਰ ਸਕਦੀ।
ਮੈਡਮ, ਘਰ ਵਾਲੇ ਨੂੰ ਬਰਦਾਸ਼ਤ ਨਹੀਂ ਕਰ ਸਕਦੇ?
ਨਹੀਂ।
ਤੁਹਾਨੂੰ ਤਲਾਕ ਬਹੁਤ ਕਾਹਲਾ ਆਇਆ ਤਾਂ ਫਿਰ ਇਦਾਂ ਕਰੋ ਮੈਡਮ, ਘਰ ਵਾਲੇ ਨੂੰ ਇੱਥੇ ਬੁਲਾਓ, ਇੱਥੇ ਤੁਹਾਡਾ ਨਿਪਟੇਰਾ ਕਰ ਦਿੰਨੇ।
ਉਹ ਘਰ ਵਾਲੇ, ਇੱਧਰ ਆਈਂ।
ਓਹੋ, ਬੋਲਣ ਦੀ ਅਕਲ ਨਹੀਂ ਹੈਗੀ ਤੈਨੂੰ? ਬਕਵਾਸ ਕਰਨੀ ਹਰ ਵੇਲੇ ਭਾਜੀ ਇਹਨੇ।
ਉਹ ਭਾਜੀ, ਬੋਲਣ ਦੀ ਅਕਲ ਹੁੰਦੀ ਤੇ ਕਚਹਿਰੀਆਂ ਧੱਕੇ ਖਾਣੇ ਸੀ। ਇੱਧਰ ਆਓ, ਇੱਧਰ ਬੈਠੋ।
ਸ਼ੁਕਰ ਕਰੋ ਘਰ ਵਾਲਾ ਕਿਹਾ, ਤੁਹਾਨੂੰ ਛੱਡਣ ਨੂੰ ਫਿਰਦੀ ਪਈ ਹਾਂ।
Very good. ਮੈਂ ਤੁਹਾਡੇ ਬਾਰੇ ਜੋ ਅੱਜ ਤੱਕ ਸੁਣਿਆ ਸੀ, ਬਿਲਕੁਲ ਸਹੀ।
ਕੀ ਮੂਰਖ ਸੁਣਿਆ ਸੀ? ਮੂਰਖ ਹਾਂ ਮੈਂ?
ਮੈਂ ਸੁਣਿਆ ਤੁਸੀਂ ਬਹੁਤ ਹੀ ਉੱਚ ਕੋਟੀ ਦੇ ਵਕੀਲ ਹੋ।
ਓ thank you, thank you. ਚਲੋ ਦੇਖੋ ਜੀ ਭਾਈ ਸਾਹਿਬ, ਗੱਲ ਇਦਾਂ ਵੀ ਇਹ ਮੈਡਮ ਹੋਣੀ ਨਹੀਂ ਰਹਿਣਾ ਚਾਹੁੰਦੇ ਤੁਹਾਡੇ ਨਾਲ, ਤਲਾਕ ਲੈਣਾ ਲੈਣਾ।
ਮੈਂ ਕਿਹੜਾ ਰਹਿਣਾ ਚਾਹੁੰਦਾ, ਤੁਸੀਂ ਕਰਾਓ, ਹੁਣੇ ਹੀ ਕਰਾਓ।
ਠੀਕ ਆ, ਤੇ ਤੁਸੀਂ ਮੇਨ ਚੀਜ਼ਾਂ ਹੁੰਦੀਆਂ ਵੀ ਐਵੇਂ ਹੀ ਕਚਹਿਰੀ ਧੱਕੇ ਖਾਓਗੇ, ਤੇ ਤੁਸੀਂ ਇਦਾਂ ਕਰੋ ਜੀ ਭਈ ਮੇਨ ਗੱਲ ਹੁੰਦੀ ਹੈ ਜਾਇਦਾਦ ਦਾ ਪੰਗਾ ਪੈਂਦਾ, ਪੈਸੇ ਦਾ, ਬਟਵਾਰੇ ਦਾ ਚੱਕਰ ਪੈਂਦਾ। ਉਹ ਤੁਸੀਂ ਮੈਨੂੰ ਇੱਥੇ ਹੁਣੀ ਦੱਸ ਦਿਓ, ਦੋਨੇ ਜਣੇ ਬੈਠੇ ਆ, ਪ੍ਰਾਪਰਟੀ ਦੱਸੋ ਕਿੱਦਾਂ ਅੱਧੋ ਅੱਧ ਕਰਨੀ ਹੈ।
ਪ੍ਰਾਪਰਟੀ ਚਲੋ ਕੀ ਕਰਨੀ ਬਣਾ ਕੇ, ਉਹੀ ਘਰ ਦਾ ਸਮਾਨ ਹੈ ਜੋ ਹੈਗਾ।
ਘਰ ਦਾ ਸਮਾਨ ਅੱਧੋ ਅੱਧ ਵੰਡ ਲਓ ਯਾਰ, ਕਿੰਨਾ। ਸਭ ਤੋਂ ਪਹਿਲਾਂ ਤਾਂ ਬੈੱਡ, ਤੇ ਬੈੱਡ ਦੱਸੋ ਹੈਗੇ ਤੁਹਾਡੇ ਕੋਲ? ਬੈੱਡ।
ਬੈੱਡ ਦੋ ਹੈ।
ਬੈੱਡ ਦੇ ਗੱਭੇ ਨਟ ਜਿਹੇ ਖੋਲ੍ਹ ਕੇ, ਇੱਕ ਬੈੱਡ ਤੁਹਾਡਾ, ਇੱਕ ਤੁਹਾਡਾ, ਠੀਕ ਹੈ ਜੀ, ਇੱਕ ਇਹਨਾਂ ਦਾ, ਇੱਕ। ਅੱਛਾ, ਹੁਣ ਉਸ ਤੋਂ ਬਾਅਦ ਘਰ 'ਚ ਏਸੀ ਲੱਗੇ ਹੋਣੇ ਆ?
ਦੋ ਏਸੀ ਲੱਗੇ।
ਬਸ ਏਸੀ ਮੈਡਮ ਇੱਕ ਇਹਨਾਂ ਦਾ ਤੇ ਇੱਕ ਤੁਹਾਡਾ ਜੀ। ਲਓ, ਇਹ ਵੀ ਫੈਸਲਾ ਹੋ ਗਿਆ। ਹੋਰ ਜੀ, ਤੇ ਟੇਬਲ ਹੋਣੇ, ਟੇਬਲ ਕਿਹੜੇ ਕਿਹੜੇ ਆ ਜੀ?
Dressing table, centre table.
Dressing table ਭਾਜੀ ਲੇਡੀ ਦਾ ਕੰਮ ਹੁੰਦਾ, ਡਰੈਸਿੰਗ ਟੇਬਲ ਇਹਨਾਂ ਨੂੰ ਦੇ ਦਿਓ ਤੇ ਸੈਂਟਰ ਟੇਬਲ ਮੈਡਮ ਇਹਨਾਂ ਨੂੰ ਦੇ ਦਿਓ, ਠੀਕ ਹੈ ਜੀ। ਲਓ ਜੀ, ਸੈਂਟਰ ਟੇਬਲ, ਡਾਈਨਿੰਗ ਟੇਬਲ ਵੀ ਹੋ ਗਿਆ।
ਹੋਰ ਦੱਸੋ ਕੀ?
ਸੈਂਟਰ ਟੇਬਲ, ਹੋਰ ਦੱਸੋ ਕੀ ਲਿਆ?
ਐਕਟਿਵਾ।
ਐਕਟਿਵਾ ਕਿੰਨੀ ਹੈ ਜੀ ਐਕਟਿਵਾ?
ਐਕਟਿਵਾ ਦੋ ਹੈ।
ਦੋ।
ਦੋ ਐਕਟਿਵਾ ਸੀ, ਵਿੱਚ ਕੁਝ ਸਿਆਪਾ ਕੀ ਹੈ? ਇੱਕ ਐਕਟਿਵਾ ਇਹਨਾਂ ਦੀ, ਇੱਕ ਤੁਹਾਡੀ।
ਮੈਂ ਵਾਈਟ ਲਊਂਗਾ।
ਨਹੀਂ, ਮੈਂ ਵੀ ਚਿੱਟੀ ਰੱਖਣੀ ਹੈ, ਵਾਈਟ ਵਾਲੀ ਮੇਰੀ।
ਯਾਰ, ਵਾਈਟ ਮੈਂ ਲੈਣੀ ਯਾਰ।
ਵਾਈਟ ਮੇਰੀ ਹੈ।
ਕੀ ਹੈ? ਵਾਈਟ ਐਕਟਿਵਾ ਮੈਂ ਰੱਖੂੰਗਾ।
ਵਾਈਟ ਮੇਰੀ ਹੈ।
ਓ ਯਾਰ, ਕੀ ਸਿਆਪਾ ਪਾਇਆ, ਕੀ ਰੰਗਾਂ 'ਚ ਕੀ ਰੱਖਿਆ? ਦੂਜੀ ਕਿਹੜੇ ਰੰਗ ਦੀ ਹੈ?
ਇਹ ਦੋਨੋਂ ਵਾਈਟ ਹੀ ਹੈ।
ਸਹੀ ਤਲਾਕ ਹੋ ਰਿਹਾ ਤੁਹਾਡਾ, ਬਿਲਕੁਲ ਸਹੀ ਤਲਾਕ ਹੋ ਰਿਹਾ। ਕਿਹਾ ਸੀ ਰੱਬ ਬਣਾਈ ਜੋੜੀ, ਇੱਕ ਉਹ ਤੇ ਇੱਕ ਉਹ।
ਕੀ ਮਤਲਬ ਵਕੀਲ ਸਾਹਿਬ, ਮੈਂ ਅੰਨ੍ਹੀ ਆ?
ਮੈਂ ਕੌਣ ਆ?
ਉਹ ਨਹੀਂ ਨਹੀਂ, ਉਹ ਟਾਈਮ ਹੀ। ਚਲੋ ਛੱਡੋ ਛੱਡੋ, ਤੁਸੀਂ ਇਹ ਨਵਾਂ ਨਾ ਸਿਆਪਾ ਪਾ ਕੇ ਬਹਿ ਜਾਈਓ। ਅੱਛਾ, ਮੇਨ ਹੁੰਦਾ ਬੱਚਿਆਂ ਦਾ, ਜਵਾਕ ਕਿੰਨੇ, ਬੱਚੇ ਕਿੰਨੇ?
ਇੱਕ। ਇੱਕ ਬੱਚਾ ਮੈਂ ਰੱਖਣਾ।
ਉਹ ਮੈਡਮ ਨੂੰ ਰੱਖਣ ਦਿਓ, ਜੱਜ ਸਾਹਿਬ ਨੇ ਵੀ ਇਹੀ ਫੈਸਲਾ ਕਰਨਾ ਵੀ ਮਾਂ ਦਾ ਹੱਕ ਜ਼ਿਆਦਾ ਹੁੰਦਾ ਬੱਚਿਆਂ ਤੇ ਪਾਲਣ ਪੋਸ਼ਣ।
ਮਾਂ ਦੀ ਮਮਤਾ ਸਭ ਕੁਝ ਆ, ਪਿਓ ਦੀ ਪਪਤਾ।
ਪਪਤਾ? ਹਾਂ, ਪਪਤਾ।
ਇਹ ਹੁਣ ਇੱਥੇ ਸਿਆਪਾ ਨਵਾਂ ਹੀ ਪੈ ਗਿਆ ਜੀ ਹੁਣ।
ਮੈਂ ਨਵਾਂ ਵਿਆਹ ਕਰਾਉਣਾ ਰੋਜ਼ੀ ਨਾਲ।
ਹਾਂ, ਤਾਂ ਹੀ ਰੋਜ਼ੀ ਦੀ ਵਜ੍ਹਾ ਤੋਂ ਹੀ ਤਲਾਕ ਦੇਣਾ।
ਰੋਜੀ, ਰੋਜੀ, ਇਹ ਰੋਜੀ ਦਾ ਰੋਜ਼ ਹੀ ਪੰਗਾ।
ਬੱਚਾ ਮੈਂ ਹੀ ਰੱਖਣਾ।
ਓ ਯਾਰ, ਨਿਬੇੜੋ ਮੈਡਮ, ਨਿਬੇੜਨ ਵਾਲੀ ਗੱਲ ਕਰੋ ਜੀ। ਐਦਾਂ ਕਰੋ, ਇੱਕ ਹਫਤਾ ਤੁਸੀਂ ਰੱਖ ਲਓ, ਇੱਕ ਹਫਤਾ ਤੁਸੀਂ ਰੱਖ ਲਓ, ਠੀਕ ਹੈ?
ਨਹੀਂ, ਨਹੀਂ ਬੱਚਾ, ਮੈਂ ਹੀ ਰੱਖਣਾ।
ਉਹ ਐਦਾਂ ਕਰੋ ਮੈਡਮ, ਇੱਕ ਮਹੀਨਾ ਤੁਸੀਂ ਰੱਖ ਲਓ, ਬੱਚਾ, ਇੱਕ ਮਹੀਨਾ ਤੁਸੀਂ ਰੱਖ ਲਓ ਯਾਰ।
ਨਹੀਂ, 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 ਫੇਰ ਇਹਨੇ ਕਹਿਣਾ ਇੱਕ ਮਹੀਨਾ 28 ਦਾ ਆਉਂਦਾ, ਉਹ ਕੀ ਕਰਾਂਗੇ?
ਯਾਰ, ਮੈਂ ਤੁਹਾਡਾ ਨਹੀਂ ਫੈਸਲਾ ਕਰਾ ਸਕਦਾ ਯਾਰ।
ਹੁਣ ਫੈਸਲਾ ਮੈਂ ਕਰਦਾ। ਇੱਕ ਮਿੰਟ ਦਿਓ ਟਾਈ।
ਇਹ ਟਾਈ ਦੇ ਵਿੱਚੋਂ ਦੀ ਫੈਸਲਾ ਨਿਕਲਣਾ ਯਾਰ।
ਫੈਸਲਾ ਦੇਣ ਲਈ ਟਾਈ ਚਾਹੀਦੀ ਹੈ।
ਆ ਲਓ। ਆ ਲਓ। ये फैसले की घड़ी है। ਆ ਲਓ। ਲਓ ਜੀ, ਸੁਣ ਲਓ ਫੈਸਲਾ। ਹਾਂਜੀ ਜੱਜ ਸਾਹਿਬ, ਦੱਸੋ ਫੈਸਲਾ।
9-10 ਮਹੀਨਿਆਂ ਬਾਅਦ ਮਿਲਦੇ ਆਪਾਂ।
9-10 ਮਹੀਨੇ ਬਾਅਦ? ਉਹ ਕਿਉਂ ਜੀ?
9-10 ਮਹੀਨਿਆਂ ਬਾਅਦ ਬੱਚੇ ਹੋ ਜਾਣਗੇ ਦੋ। ਇੱਕ ਮੈਂ ਰੱਖ ਲੂੰਗਾ, ਇੱਕ ਇਹ ਰੱਖ ਲੂਗੀ।